ਉੱਤਰੀ ਭਾਰਤ ਸੀਤ ਲਹਿਰ, ਕਹਿਰ ਦੀ ਠੰਡ, ਅੱਧਾ ਪੋਹ ਬੀਤ ਗਿਆ, ਅੱਧੇ ਤੋਂ ਵੱਧ ਪੋਹ ਲੰਘ ਗਿਆ ਤੇ ਪੋਹ ਦੇ ਮਹੀਨੇ ਦੀ ਠੰਡ ਆਪਾਂ ਵਾਕਫ ਹਾਂ। ਪੰਦਰਵਾੜਾ ਆਪਾਂ ਮਨਾ ਕੇ ਹਟੇ ਹਾਂ ਵੱਡੇ ਸਾਹਿਬਜ਼ਾਦੇ ਔਰ ਛੋਟੇ ਸਾਹਿਬਜ਼ਾਦੇ ਤੇ ਹੋਰ ਸਿੰਘਾਂ ਦੀ ਸ਼ਹਾਦਤ ਦਾ। ਇਸ ਦੇ ਦਰਮਿਆਨ ਅੱਜ ਦੇ ਦਿਨ ਦੇ ਵਿੱਚ ਜਦੋਂ ਇਸ ਬਰੇ ਦਾ ਆਖਰੀ ਦਿਨ ਹੈ, ਤਦ ਉੱਤਰੀ ਭਾਰਤ ਦੇ ਵਿੱਚ ਸੂਰਜ ਨੇ ਦਰਸ਼ਨ ਨਹੀਂ ਦਿੱਤੇ ਤੇ ਕਹਿੰਦੇ ਕਿ ਜਿਸ ਤਰ੍ਹਾਂ ਦੀ ਠੰਡ ਵੱਧ ਗਈ ਹੈ, ਮਾਈਨਸ ਤੱਕ ਤਾਪਮਾਨ ਜਾਣ ਲੱਗਿਆ, ਵਿਜ਼ੀਬਿਲਟੀ ਦਸ ਦਸ ਵੀਹ ਵੀਹ ਮੀਟਰ ਤੱਕ ਕਈ ਥਾਵਾਂ ਤੇ ਰਹਿ ਗਈ ਹੈ। ਦਿੱਲੀ ਹੈ, ਯੂਪੀ, ਹਰਿਆਣਾ ਹੈ, ਪੰਜਾਬ, ਹਿਮਾਚਲ, ਜੰਮੂ ਕਸ਼ਮੀਰ ਬਰਫ਼ਬਾਰੀ ਕਈ ਥਾਵਾਂ ਦੇ ਉੱਤੇ, ਸੋ ਠੰਡੀਆਂ ਹਵਾਵਾਂ, ਸੋ ਇਸ ਨੇ ਲੋਕਾਂ ਨੂੰ ਮਤਲਬ ਕੰਬਣ ਲਈ ਘਰਾਂ 'ਚ ਜਿਨ੍ਹਾਂ ਕੋਲ ਭਾਈ ਲੋੜ ਲੋੜ ਜੋਗੇ ਹੈਗੇ, ਸਮਰੱਥ ਹੈਗੇ, ਉਹਨਾਂ ਦੇ ਹੀਟਰ ਲੱਗ ਗਏ ਜਾਂ ਬਾਹਰ ਧੂਣੀਆਂ ਲੱਗ ਗਈਆਂ। ਸੋ ਠੰਡ ਨੇ ਆਪਣਾ ਪੂਰਾ ਜ਼ੋਰ ਦਿਖਾਉਣਾ ਸ਼ੁਰੂ ਕੀਤਾ। ਇਸ ਦਾ ਸਿੱਧਾ ਅਸਰ ਕੰਮਕਾਜ ਤੇ ਪੈਂਦਾ, ਹੱਥੀਂ ਕੰਮ ਕਰਨ ਵਾਲੇ ਲੋਕਾਂ ਤੇ ਪੈਂਦਾ, ਮਿਹਨਤ ਮੁਸ਼ੱਕਤ ਵਾਲਿਆਂ ਦੇ ਕਾਰੋਬਾਰ ਤੇ ਪੈਂਦਾ। ਤੇ ਦੂਸਰਾ ਆਵਾਜਾਈ ਦੇ ਵਿੱਚ ਲਗਾਤਾਰ ਧੁੰਦ ਦੇ ਕਾਰਨ ਇਸ ਜਿਹੜਾ ਮਤਲਬ ਓਸ ਡਿੱਗਦੀ ਹੈ, ਫਿਰ ਧੁੰਦ ਪੈਂਦੀ ਹੈ, ਫਿਰ ਉਹਦੇ ਨਾਲ ਮਤਲਬ ਕਿ ਦਿਖਣਾ ਹਟ ਜਾਂਦਾ ਹੈ, ਨੁਕਸਾਨ ਹਾਦਸਿਆਂ ਦੀ ਗਿਣਤੀ ਲਗਾਤਾਰ ਪੰਜਾਬ ਤੋਂ ਲੈ ਕੇ ਦਿੱਲੀ ਤੱਕ ਲਗਾਤਾਰ ਹਰ ਰੋਜ਼ ਸੜਕੀ ਹਾਦਸੇ ਸਾਹਮਣੇ ਆ ਰਹੇ ਨੇ। ਸੋ ਇਸ ਦੇ ਨਾਲ ਹੀ ਫਿਰ ਆਵਾਜਾਈ ਦੇ ਵਿੱਚ ਰਫਤਾਰ ਮੱਠੀ ਪੈਂਦੀ ਹੈ ਕੰਮ ਕਾਰ ਦੀ, ਖਾਸ ਕਰਕੇ ਰੇਲਵੇ ਤੋਂ ਲੈ ਕੇ ਹਵਾਈ ਉਡਾਨਾਂ ਤੱਕ ਪ੍ਰਭਾਵਿਤ ਹੋ ਰਹੀਆਂ। ਮੈਂ ਅੱਜ ਦੇਖ ਰਿਹਾ ਸੀ ਕਿ ਅੱਜ ਦੇ ਦਿਨ ਦੇ ਵਿੱਚ ਅੰਤਰਰਾਸ਼ਟਰੀ ਹਵਾਈ ਅੱਡਾ ਦਿੱਲੀ ਡੇਢ ਸੌ ਦੇ ਕਰੀਬ ਉਡਾਨਾਂ ਰੱਦ ਹੋਈਆਂ ਉੱਥੋਂ, ਤੇ ਜਿਹੜੀਆਂ ਲੇਟ ਨੇ ਉਹਨਾਂ ਦੀ ਤਾਂ ਗਿਣਤੀ ਉਹ ਵੱਖਰੀ ਛੱਡ ਦਿਓ। ਸੋ ਡੇਢ ਸੌ ਦੇ ਕਰੀਬ ਉਡਾਨਾਂ ਦਾ ਰੱਦ ਹੋਣਾ ਇਹ ਆਪਣੇ ਆਪ ਦਾ ਪ੍ਰਤੀਕ ਹੈ ਕਿ ਇੱਕ ਸੌ ਅਠਤਾਲੀ ਤੋਂ ਵੱਧ ਉਡਾਨਾਂ ਰੱਦ ਕਰਨੀਆਂ ਪਈਆਂ ਅੰਤਰਰਾਸ਼ਟਰੀ ਏਅਰਪੋਰਟ ਜਿਹੜਾ ਇੰਟਰਨੈਸ਼ਨਲ ਏਅਰਪੋਰਟ ਹੈ, ਇੰਦਰਾ ਗਾਂਧੀ ਏਅਰਪੋਰਟ ਦਿੱਲੀ। ਉਹ ਤੋਂ ਇਲਾਵਾ ਚੰਡੀਗੜ੍ਹ ਵਾਲੇ ਹਵਾਈ ਅੱਡਾ ਵੀ ਪ੍ਰਭਾਵਿਤ ਹੈ ਤੇ ਹੋਰਨਾਂ ਸੂਬਿਆਂ ਦੇ ਹਵਾਈ ਅੱਡੇ ਵੀ ਪ੍ਰਭਾਵਿਤ ਨੇ। ਸੋ ਠੰਡ ਆਪਣੇ ਪੂਰੇ ਜੋਬਨ ਤੇ ਹੈ ਜੀ, ਪੂਰੇ ਜ਼ੋਰ ਤੇ ਹੈ, ਤੇ ਇਸ ਲਈ ਡਾਕਟਰਾਂ ਵੱਲੋਂ ਵੀ ਬਜ਼ੁਰਗਾਂ ਨੂੰ, ਬੱਚਿਆਂ ਨੂੰ ਸਲਾਹ ਦਿੱਤੀ ਜਾ ਰਹੀ ਹੈ ਕਿ ਘੱਟੋ ਘੱਟ ਬਜ਼ੁਰਗ ਜਦੋਂ ਤੱਕ ਸੂਰਜ ਨਹੀਂ ਚੜ੍ਹਦਾ ਤਦ ਤੱਕ ਬਾਹਰ ਨਿਕਲਣ ਤੋਂ ਬਚਣ ਜਾਂ ਸੈਰ ਕਰਨ ਤੋਂ ਜਿਹੜੇ ਲੋਕਾਂ ਨੂੰ ਆਦੀ ਉਹਨਾਂ ਨੂੰ ਕਿਹਾ ਗਿਆ ਕਿ ਧੁੰਦ ਦੇ ਵਿੱਚ ਖਾਸ ਕਰਕੇ ਦਿੱਲੀ 'ਚ ਤਾਂ ਜਿਹੋ ਜਿਹਾ ਪ੍ਰਦੂਸ਼ਣ ਦਾ ਪੱਧਰ ਹੈ ਉਸ ਨੇ ਤਾਂ ਹੋਰ ਫਿਕਰ ਵਧਾਇਆ ਹੋਇਆ। ਸੋ ਇਸ ਲਈ ਬੱਚਿਆਂ ਲਈ ਤੇ ਬਜ਼ੁਰਗਾਂ ਲਈ ਇਹ ਕਾਫੀ ਫਿਕਰਮੰਦ ਵਾਲੀ ਸਥਿਤੀ ਹੈ। ਪੰਜਾਬ ਦੇ ਵਿੱਚ ਅੱਜ ਆਖਰੀ ਦਿਨ ਸੀ ਛੁੱਟੀ ਦਾ, ਭਲਕੇ ਤੋਂ ਸਕੂਲ ਖੁੱਲ੍ਹਣੇ ਸੀ, ਸੋ ਠੰਡ ਨੂੰ ਦੇਖਦਿਆਂ ਹੋਇਆਂ ਪੰਜਾਬ ਸਰਕਾਰ ਨੇ ਛੁੱਟੀਆਂ 'ਚ ਵੀ ਵਾਧਾ ਕਰ ਦਿੱਤਾ। ਹੁਣ ਅੱਠ ਜਨਵਰੀ ਨੂੰ ਸਕੂਲ ਖੁੱਲ੍ਹਣਗੇ, ਇੱਕ ਹਫ਼ਤੇ ਲਈ ਹੋਰ ਸੱਤ ਜਨਵਰੀ ਤੱਕ। ਪੰਜਾਬ ਦੇ ਸਰਕਾਰੀ, ਮਾਨਤਾ ਪ੍ਰਾਪਤ, ਪ੍ਰਾਈਵੇਟ ਸਾਰੇ ਸਕੂਲਾਂ 'ਚ ਸਿੱਖਿਆ ਮੰਤਰੀ ਹਰਜੋਤ ਬੈਂਸ ਹੋਰਾਂ ਨੇ ਖੁਦ ਸਾਹਮਣੇ ਆ ਕੇ ਗੱਲ ਕਹੀ ਹੈ ਕਿ ਠੰਡ ਨੂੰ ਧਿਆਨ 'ਚ ਰੱਖਦਿਆਂ ਕਿ ਅਸੀਂ ਸਕੂਲਾਂ ਦੀਆਂ ਛੁੱਟੀਆਂ ਦਾ ਹਫ਼ਤਾ ਹੋਰ ਵਧਾ ਦਿੱਤਾ। ਮੈਂ ਦੇਖ ਰਿਹਾ ਸੀ ਹੋਰ ਕਈ ਸੂਬਿਆਂ 'ਚ ਵੀ ਛੁੱਟੀਆਂ ਵਧਾਈਆਂ ਗਈਆਂ। ਚੰਡੀਗੜ੍ਹ ਦੇ ਵਿੱਚ ਤਾਂ ਪਹਿਲਾਂ ਹੀ ਛੁੱਟੀਆਂ ਹੈ ਹੀ ਸੱਤ ਅੱਠ ਤਰੀਕ ਦੇ ਨੇੜੇ ਤੇੜੇ ਤੱਕ ਹੈਗੀਆਂ। ਸੋ ਇਸ ਲਈ ਵਾਧਾ ਹੋ ਗਿਆ ਤੇ ਠੰਡ ਅਜੇ ਵੀ ਹੋਰ ਵਧਣ ਦੇ ਅਸਾਰ ਨੇ। ਰਾਤ ਦਾ ਤਾਪਮਾਨ ਲਗਾਤਾਰ ਥੱਲੇ ਡਿੱਗ ਰਿਹਾ, ਦਿਨ ਦਾ ਤਾਪਮਾਨ ਵੀ ਜਿਵੇਂ ਸੂਰਜ ਨਹੀਂ ਨਿਕਲਦਾ ਉਹਦੇ ਨਾਲ ਤਾਪਮਾਨ 'ਚ ਗਿਰਾਵਟ ਹੈ। ਤੇ ਮੌਸਮ ਵਿਭਾਗ ਦਾ ਮੰਨਣਾ ਹੈ ਕਿ ਚੜ੍ਹਦੇ ਵਰ੍ਹੇ ਦਾ ਮਤਲਬ ਚੜ੍ਹਦੇ ਵਰ੍ਹੇ ਦੀ ਆਮਦ ਮੀਂਹ ਦੇ ਰੂਪ 'ਚ ਹੋ ਸਕਦੀ ਹੈ। ਕਈ ਥਾਈਂ ਬਰਫ਼ਬਾਰੀ, ਗੜੇਮਾਰੀ, ਮਤਲਬ ਪਹਾੜੀ ਖੇਤਰਾਂ ਦੇ ਵਿੱਚ ਤਾਂ, ਤੇ ਇੱਧਰ ਮੈਦਾਨੀ ਖੇਤਰਾਂ ਦੇ ਵਿੱਚ ਮੀਂਹ ਪੈਣ ਦੀ, ਚਾਹੇ ਉਹ ਬੂੰਦਾਬਾਂਦੀ ਦੇ ਰੂਪ 'ਚ ਹੋਵੇ। ਕੱਲ੍ਹ ਤੋਂ ਇਹ ਸੰਭਾਵਨਾ ਦੱਸੀ ਜਾ ਰਹੀ ਹੈ ਕਿ ਪੰਜਾਬ, ਹਰਿਆਣਾ, ਦਿੱਲੀ ਦੇ ਖੇਤਰ ਦੇ ਵਿੱਚ ਇੱਕ ਜਾਂ ਦੋ ਤਰੀਕ ਨੂੰ ਮੀਂਹ ਵੀ ਪੈ ਸਕਦਾ। ਸੋ ਉਹਦੇ ਨਾਲ ਘੱਟੋ ਘੱਟ ਸੁੱਕੀ ਠੰਡ ਤੋਂ ਛੁਟਕਾਰਾ ਮਿਲ ਜਾਏਗਾ ਲੋਕਾਂ ਨੂੰ, ਜਿਹੜੇ ਗਲੇ ਦੇ ਰੋਗ, ਖੰਘ ਦੇ ਰੋਗ ਹੁੰਦੇ ਨੇ, ਇਹ ਤੋਂ ਰਾਹਤ ਮਿਲ ਜੇਗੀ, ਪਰ ਠੰਡ ਦਾ ਪ੍ਰਕੋਪ ਹੋਰ ਵਧੇਗਾ ਜੇ। ਸੋ ਇਸ ਲਈ ਇਹ ਠੰਡ ਨੇ ਕਾਫੀ ਜਨਜੀਵਨ, ਆਵਾਜਾਈ, ਰਫਤਾਰ ਸਾਰਾ ਮੱਠੀ ਕੀਤੀ, ਉਦੋਂ ਪ੍ਰਭਾਵਿਤ ਕੀਤਾ। ਪਰ ਠੀਕ ਹੈ ਜੀ, ਕੁਦਰਤ ਨੇ ਆਪਣੇ ਅਨੁਸਾਰ ਚੱਲਣਾ ਤੇ ਜੀਵਨ ਦੇ ਪਹੀਏ ਨੇ ਆਪਣੇ ਅਨੁਸਾਰ ਚੱਲਦੇ ਰਹਿਣਾ। ਸੋ ਇਸ ਲਈ ਚੱਕਰ ਜਾਰੀ ਹੈ ਤੇ ਉਹਦੇ ਵਿੱਚ ਠੰਡ ਖੂਬ ਹੈ ਜਨਾਬ।